ਇਹ ਜਿਹੜੇ ਪੇਂਟਿੰਗ ਜਾਂ ਅਸੀਂ ਜਿਹੜਾ ਰੰਗੋਲੀ ਕੰਪੀਟੀਸ਼ਨ ਜਿਹੜਾ ਕਰਾਇਆ ਹੈਗਾ, ਇਹ ਜਸਟ ਥੋੜ੍ਹਾ ਜਿਹਾ ਵਰਲਡ ਨੋ ਟੋਬੈਕੋ ਡੇ ਇਕੱਤੀ ਮਈ ਨੂੰ ਹਰ ਸਾਲ ਮਨਾਇਆ ਜਾਂਦਾ ਹੈ। ਇਸ ਦੇ ਵਿੱਚ ਬਸ ਇਹੀ ਦਿਖਾਇਆ ਗਿਆ ਕਿ ਵੀ ਸਾਨੂੰ ਤੰਬਾਕੂ ਦੀ ਸ- ਵਰਤੋਂ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਸਾਡੇ ਲਈ ਅ, ਹਾਨੀਕਾਰਕ ਹੈ, ਚਾਹੇ ਉਹ ਸਿਗਰਟ ਦੇ ਫਾਰਮ 'ਚ ਹੈ, ਚਾਹੇ ਉਹ ਜਰਦੇ ਦੀ ਫਾਰਮ 'ਚ ਹੈ, ਕਿਸੇ ਵੀ ਚੀਜ਼ ਦੀ ਫਾਰਮ 'ਚ ਹੈਗਾ। ਇਹ ਜਿਹੜੇ ਪੇਂਟਿੰਗ ਜਾਂ ਅਸੀਂ ਜਿਹੜਾ ਰੰਗੋਲੀ ਕੰਪੀਟੀਸ਼ਨ ਜਿਹੜਾ ਕਰਾਇਆ ਹੈਗਾ, ਇਹ ਜਸਟ ਥੋੜ੍ਹਾ ਜਿਹਾ ਵਰਲਡ ਨੋ ਟੋਬੈਕੋ ਡੇ ਇਕੱਤੀ ਮਈ ਨੂੰ ਹਰ ਸਾਲ ਮਨਾਇਆ ਜਾਂਦਾ ਹੈ, ਪਰ ਇਸ ਵਾਰ ਜਿਹੜਾ ਕਿ ਇਹਨਾਂ ਨੇ ਇੱਕ ਇਹਦਾ ਦਸ ਪੰਦਰਾਂ ਦਿਨ ਦਾ ਜਿਹੜਾ ਕਿ ਅ, ਵੇਰਵਾ ਰੱਖਿਆ ਸੀਗਾ ਤੇ ਜਿਸ ਦੇ ਵਿੱਚ ਅਸੀਂ ਅ, ਇਹ ਮ, ਰੰਗੋਲੀ ਦਾ ਕੰਪੀਟੀਸ਼ਨ ਕਰਾਇਆ, ਜਿਹੜਾ ਬੀਡੀਐਸ ਦੇ ਪਹਿਲੇ ਸਾਲ ਵਾਲੇ, ਦੂਜੇ ਸਾਲ ਵਾਲੇ, ਤੀਜੇ ਸਾਲ ਵਾਲੇ ਸਾਰੇ ਵਿਦਿਆਰਥੀਆਂ ਨੇ ਵੱਧ ਚੜ੍ਹ ਕੇ ਲਿਆ ਹੈ। ਇਸ ਦੇ ਵਿੱਚ ਬਸ ਇਹੀ ਦਿਖਾਇਆ ਗਿਆ ਕਿ ਵੀ ਸਾਨੂੰ ਤੰਬਾਕੂ ਦੀ ਸ- ਵਰਤੋਂ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਸਾਡੇ ਲਈ ਅ, ਹਾਨੀਕਾਰਕ ਹੈ, ਚਾਹੇ ਉਹ ਸਿਗਰਟ ਦੇ ਫਾਰਮ 'ਚ ਹੈ, ਚਾਹੇ ਉਹ ਜਰਦੇ ਦੀ ਫਾਰਮ 'ਚ ਹੈ, ਕਿਸੇ ਵੀ ਚੀਜ਼ ਦੀ ਫਾਰਮ 'ਚ ਹੈਗਾ। ਉਹ ਸਾਨੂੰ ਲੰਬੇ, ਕਿਉਂਕਿ ਅਸੀਂ ਇਕੱਲੇ ਨਹੀਂ ਹੈਗੇ, ਸਾਡੇ ਨਾਲ ਸਾਡਾ ਪਰਿਵਾਰ ਜੁੜਿਆ ਹੋਇਆ ਹੈ। ਮਤਲਬ ਕਿ ਆਪਾਂ ਕਹੀਏ ਕਿ ਅਸੀਂ ਇਕੱਲੇ ਹੀ ਹੈਗੇ ਆ, ਮੈਂ ਕੁਝ ਵੀ ਕਰ ਸਕਦਾ ਹੈਗਾ, ਕੋਈ ਗੱਲ ਨਹੀਂ, ਪੁੱਠਾ ਸਿੱਧਾ ਕੁਝ ਕਰ ਲਈਏ, ਬਟ ਇੱਦਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡੇ ਨਾਲ ਸਾਡੇ ਮਾਂ ਪਿਓ ਤੇ ਸਾਡੇ ਭਾਈ ਭੈਣ, ਸਾਡੀ ਸਾਰੇ ਹੋਰ ਬੜੇ ਬੰਦੇ ਜੁੜੇ ਹੋਏ ਨੇ, ਤਾਂ ਉਹਦੀ ਵਰਤੋਂ ਨਹੀਂ ਕਰਨੀ ਚਾਹੀਦੀ।
ਡਾਕਟਰ ਸਾਹਿਬ, ਕਿੰਨੇ ਕੁ ਬੱਚੇ ਨੇ ਇਸ ਕੰਪੀਟੀਸ਼ਨ 'ਚ ਭਾਗ ਲਿਆ?
ਉਹਦੇ ਵਿੱਚ ਸਾਡੇ ਫਸਟ, ਸੈਕੰਡ ਤੇ ਥਰਡ ਈਅਰ ਤੇ ਤਕਰੀਬਨ ਪੱਚੀ ਤੋਂ ਤੀਹ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਜਿਹਦੇ ਵਿੱਚ ਰੰਗੋਲੀ ਸੀ, ਪੇਂਟਿੰਗ ਕੰਪੀਟੀਸ਼ਨ ਸੀ, ਪੋਸਟਰ ਮੇਕਿੰਗ ਕੰਪੀਟੀਸ਼ਨ ਸੀ। ਤੇ ਉਹਦੇ ਵਿੱਚ ਅਸੀਂ ਇਹਨਾਂ ਨੇ ਵੱਖ-ਵੱਖ ਜਿਹੜੇ ਤੰਬਾਕੂ ਜਾਂ ਟੋਬੈਕੋ ਨੂੰ ਇੰਗਲਿਸ਼ 'ਚ ਕਹਿੰਦੇ ਹਾਂ ਆਪਾਂ, ਉਹਦੇ ਜਿਹੜੇ ਮਾੜੇ ਪ੍ਰਭਾਵ ਹੈ ਉਹਨਾਂ ਨੂੰ ਇਹਨਾਂ ਨੇ ਹਾਈਲਾਈਟ ਕੀਤਾ ਸੀ, ਤਾਂ ਕਿ ਇੱਕ ਨਾਰਮਲ ਬੰਦਾ ਵੀ ਅਗਰ ਉਹਨੂੰ ਦੇਖੇ ਤਾਂ ਸਮਝ ਸਕਦਾ ਕਿ ਇਹਦੇ ਕਿੰਨੇ ਮਾੜੇ ਇਫੈਕਟ ਹੁੰਦੇ ਨੇ।
ਡਾਕਟਰ ਸਾਹਿਬ, ਜਿਹੜੀ ਬੱਚੇ ਨੇ ਪੇਂਟਿੰਗ ਬਣਾਈ ਹੈ, ਉਸ 'ਚ ਕੀ ਮੈਸੇਜ ਦੇਣ ਦਾ ਇਹਨਾਂ ਨੇ ਸੋਚਿਆ?
ਅਸੀਂ ਬੱਚਿਆਂ ਤੋਂ ਵੱਖ-ਵੱਖ ਤਰ੍ਹਾਂ ਦੇ ਕੰਪੀਟੀਸ਼ਨ ਕਰਾਏ ਸੀ, ਪੇਂਟਿੰਗ ਹੋ ਗਿਆ, ਰੰਗੋਲੀ ਹੋ ਗਿਆ। ਬੇਸਿਕਲੀ ਸਾਡਾ ਇੱਕ ਜ਼ਰੀਆ ਇਹ ਸੀਗਾ ਕਿ ਉਹਦੇ ਥਰੂ ਇੱਕ ਮਾਸ ਨੂੰ, ਵੇਰੀਅਸ ਜ਼ਿਆਦਾ ਸਕੇਲ ਪਬਲਿਕ ਨੂੰ ਇੱਕ ਮੈਸੇਜ ਜਾਵੇ ਕਿ ਉਹਨਾਂ ਦੇ ਵਿੱਚ ਕੀ ਕੀ ਲੱਛਣ ਨੇ ਜਿਹਨਾਂ ਨਾਲ ਤੰਬਾਕੂ ਦੀਆਂ ਬਿਮਾਰੀਆਂ ਹੁੰਦੀਆਂ ਨੇ, ਉਹਨਾਂ ਨਾਲ ਕੀ ਕੀ ਮਾੜਾ ਪ੍ਰਭਾਵ ਪੈਂਦਾ। ਪਲੱਸ ਇਹ ਬਣਾਉਣ ਨਾਲ ਇੱਕ ਜ਼ਰੀਆ ਹੋਰ ਹੈ ਕਿ ਅਸੀਂ ਆਪਣੇ ਸੋਸ਼ਲ ਮੀਡੀਆ ਤੇ ਵੀ ਅਵੇਅਰਨੈਸ ਪਲੇਟਫਾਰਮ ਵੀ ਕ੍ਰੀਏਟ ਕਰਾਂਗੇ ਕਿ ਪੇਂਟਿੰਗਸ ਤੇ ਰੰਗੋਲੀ ਦੇ ਦੁਆਰਾ ਸਿਰਫ ਅਸੀਂ ਇੱਕ ਆਪਣੇ ਇੰਸਟੀਚਿਊਟ ਤੱਕ ਸੀਮਿਤ ਨਹੀਂ, ਬਲਕਿ ਇਹਨੂੰ ਮਾਸ ਮੀਡੀਆ ਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਵਿਦਿਆਰਥੀ, ਸਾਡੇ ਫੈਕਲਟੀ ਮੈਂਬਰ ਸਾਰੇ ਇਹ ਟੀਚਾ ਲੈ ਕੇ ਚੱਲੇ ਨੇ ਕਿ ਅਸੀਂ ਤੰਬਾਕੂ ਦੀ ਬਿਮਾਰੀ ਨੂੰ ਜੜ੍ਹ ਤੋਂ ਖਤਮ ਕਰਨ ਦੀ ਪੂਰੀ ਕੋਸ਼ਿਸ਼ ਕਰਨੀ ਹੈ।